ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਤੇ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ, ਤੇ ਤੁਹਾਡੇ ਕਮੈਂਟਾਂ ਨੂੰ ਹੀ ਦੇਖ ਕੇ ਆਪਾਂ ਲੈ ਕੇ ਪਹੁੰਚੇ ਹਾਂ। ਤੇ ਗੱਲਬਾਤ ਕਰਦੇ ਹਾਂ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਜੀ। ਆਲਟੋ ਗੱਡੀ ਆਪਾਂ ਸੱਤ ਮਾਡਲ ਲੈ ਕੇ ਪਹੁੰਚੇ ਹਾਂ। ਪਚਾਸੀ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮੋਗੇ ਏਰੀਆ 'ਚ ਘਰੇ ਗੱਡੀ ਖੜੀ ਹੈ। ਕੰਡੀਸ਼ਨ ਦੀ ਗੱਡੀ ਬਹੁਤ ਸਾਫ਼ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ। ਤੇ ਰੰਗ ਦੇਖ ਲਓ ਗੱਡੀ ਦਾ, ਅੰਦਰੋਂ ਦੇਖ ਲਓ, ਬੰਪਰ ਬੁੰਪਰ ਦੇਖ ਲਓ ਜੀ, ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ। ਬਾਕੀ ਨਾ ਤਾਂ ਕੋਈ ਗੱਡੀ 'ਚ ਪ੍ਰੋਬਲਮ ਹੈ, ਨਾ ਕੋਈ ਸਟਾਰਟਿੰਗ 'ਚ ਪ੍ਰੋਬਲਮ ਹੈ, ਨਾ ਕੋਈ ਇੰਜਣ ਗੇਅਰ ਵੱਲੋਂ ਕੋਈ ਦਿੱਕਤ ਹੈ। ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ। ਤੇ ਓਨਰ ਦਾ ਮੋਬਾਈਲ ਨੰਬਰ ਛਿਹੱਤਰ ਨੌ ਸੌ ਤਰੇਹਠ ਤੇ ਬਹੱਤਰ ਪੰਜ ਸੌ ਅੱਠ। ਸੈਕਿੰਡ ਆਪਣੇ ਕੋਲੇ ਗੱਡੀ ਜਿਹੜੀ ਪਹੁੰਚੀ ਹੈ ਦੋ ਹਜ਼ਾਰ ਦਸ ਮਾਡਲ scorpio. ਤੁਸੀਂ ਪਹਿਲਾਂ ਚੈੱਕ ਕਰੋ, ਫੋਟੋਆਂ ਦੇਖੋ। ਮਾਲਕ ਨੇ ਪੂਰੀ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਸਾਰੇ ਪਾਰਟਸ ਓਰੀਜਨਲ ਆਪਾਂ ਨੂੰ ਦੇਖਣ ਨੂੰ ਮਿਲਣਗੇ ਜੀ। ਮਾਲਕ ਨੇ ਕਿਹਾ ਵੀ ਟਾਇਰ ਟੱਪਾ ਬਿਲਕੁਲ ਨਵਾਂ ਜੀ। ਤੇ ਗੱਡੀ ਖੜੀ ਹੈ ਮਾਨਸਾ ਏਰੀਆ 'ਚ। ਡਿਮਾਂਡ ਦੀ ਆਪਾਂ ਗੱਲ ਕਰੀਏ, ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਪਹੁੰਚੀ ਹੈ। ਦੋ ਪਚਾਨਵੇਂ ਦੇ ਵਿੱਚੋਂ ਘਾਟਾ ਵਾਧਾ ਮਾਲਕ ਨੇ ਕਿਹਾ ਮੌਕੇ ਤੇ ਕਰ ਲਾਂਗੇ। ਦਸ ਮਾਡਲ ਹੈ, ਕੰਡੀਸ਼ਨ ਪੂਰੀ ਵਧੀਆ ਜੀ, ਸੋਹਣੀ ਗੱਡੀ ਹੈ। ਬਾਕੀ ਟਾਇਰ ਨਵੇਂ ਨੇ, ਟਾਇਰਾਂ 'ਚ ਅਲਾਈ ਵਧੀਆ ਲੱਗੇ ਹੋਏ ਨੇ। ਬਾਕੀ ਮਾਲਕ ਨੇ ਕਿਹਾ ਅੰਦਰੋਂ ਤੁਸੀਂ ਦੇਖੋਗੇ ਤੁਹਾਨੂੰ ਯਕੀਨ ਨਹੀਂ ਆਉਣਾ, ਜਮਾਂ ਨਵੀਂ ਗੱਡੀ ਹੈ ਜੀ। ਤੇ ਜਿਵੇਂ ਕਿ ਆਪਾਂ ਸ਼ੋਰੂਮ 'ਚੋਂ ਕਢਵਾ ਕੇ ਲਿਆਉਂਦੇ ਹਾਂ, ਉਵੇਂ ਦੀ ਕੰਡੀਸ਼ਨ ਅੰਦਰੋਂ ਆਪਾਂ ਨੂੰ ਦੇਖਣ ਨੂੰ ਮਿਲੂਗੀ। ਮਾਡਲ ਚਾਹੇ ਦਸ ਹੈ, ਪਰ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ ਜੀ। ਨੰਬਰ ਮਾਲਕ ਦਾ ਪਚਾਸੀ ਨੌ ਸੌ ਸਤਾਰਾਂ ਇਕਾਹਠ ਨੌ ਸੌ ਛਿਆਹਠ। ਤੇ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣੇ ਚੈਨਲ ਦਾ WhatsApp number ਬਾਕੀ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਹੁਣ ਆਪਾਂ ਗੱਲ ਕਰਾਂਗੇ Hyundai ਦੀ ਕਰੇਟਾ ਗੱਡੀ ਦੀ। ਕਰੇਟਾ ਗੱਡੀ ਆਪਾਂ ਸੋਲਾਂ ਮਾਡਲ ਟੌਪ ਮਾਡਲ ਲੈ ਕੇ ਪਹੁੰਚੇ ਹਾਂ ਜੀ। ਬਾਕੀ ਅੰਦਰੋਂ ਤੇ ਬਾਹਰੋਂ ਚਾਰੇ ਪਾਸੋਂ ਇਹਨਾਂ ਨੇ ਫੋਟੋਆਂ ਬਹੁਤ ਸੋਹਣੀ ਆਪਣੇ ਕੋਲੇ ਖਿੱਚ ਕੇ ਭੇਜੀਆਂ। ਮਾਡਲ ਸੋਲਾਂ, ਨਵੇਂ ਟਾਇਰਾਂ 'ਚ ਹੈ ਜੀ ਤੇ ਫਾਸਟ ਓਨਰ ਹੈ। ਸਾਰੇ ਗੱਡੀ ਦਾ ਕੰਮ ਕਰਵਾ ਰੱਖਿਆ ਮਾਲਕ ਨੇ। ਅੰਦਰੋਂ ਪੂਰੀ ਸੋਹਣੀ ਆਪਾਂ ਨੂੰ ਗੱਡੀ ਦੇਖਣ ਨੂੰ ਮਿਲੂਗੀ। ਬਾਕੀ ਤੁਹਾਡੇ ਸਾਹਮਣੇ ਗੱਡੀ ਆ ਜੀ। ਤੇ ਅੰਦਰੋਂ ਦੇਖੀਏ ਤਾਂ seat cover, matting, A C heater, music system ਸਾਰਾ ਕੁਝ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜੂਗਾ। ਤੇ ਕੋਈ ਵੀ ਗੱਲ ਕਰਨੀ ਹੋਈ ਮਾਲਕ ਨਾਲ ਤੁਸੀਂ ਗੱਲ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ।
ਆਲਟੋ K ten V X I ਗੱਡੀ ਚੈੱਕ ਕਰੋ ਜੀ। ਮਾਲਕ ਨੇ ਕਿਹਾ ਵੀ ਛੇਤੀ ਤੋਂ ਛੇਤੀ ਸੇਲ ਕਰਨੀ ਹੈ, ਮਾਲਕ ਨੂੰ ਪੈਸਿਆਂ ਦੀ ਲੋੜ ਹੈ ਜੀ। ਲੁਧਿਆਣੇ ਗੱਡੀ ਖੜੀ ਹੈ, punjab ਨੰਬਰ ਹੈ, ਚਿੱਟੇ ਰੰਗ ਦੀ ਹੈ, ਤੇਰਾਂ ਮਾਡਲ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ, ਨੰਬਰ ਪਲੇਟਾਂ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਇੱਕ ਅੱਸੀ ਮਾਲਕ ਨੇ ਡਿਮਾਂਡ ਕਹੀ ਹੈ ਇੱਕ ਵਾਰੀ। ਇਹ ਜਿਹੜਾ ਇੱਕ ਅੱਸੀ ਡਿਮਾਂਡ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਹੈ, ਇਹ ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊ। ਮਾਲਕ ਨੇ ਕਿਹਾ ਰੇਟ ਬਹਿ ਕੇ ਹੋਰ ਵੀ ਕਰ ਲਾਂਗੇ, ਰੇਟ 'ਚ ਕਟੌਤੀ ਹੋ ਜੂਗੀ। ਮਾਲਕ ਨੇ ਕਿਹਾ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਜਿਹਨੂੰ ਵੀ ਪਸੰਦ ਆਉਂਦੀ ਹੈ ਤਾਂ ਇੱਕ ਵਾਰੀ ਆ ਕੇ ਦੇਖ ਸਕਦੇ ਹੋ ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ। ਤੇ ਗੱਡੀ ਬਹੁਤ ਸਾਫ਼ ਕੰਡੀਸ਼ਨ ਦੀ, ਬੰਪਰ ਬੂੰਪਰ ਪੂਰੇ ਵਧੀਆ, ਅੰਦਰੋਂ ਵੀ ਪੂਰੀ ਵਧੀਆ ਜੀ, ਬਾਹਰੋਂ ਵੀ ਪੂਰੀ ਵਧੀਆ। ਬਾਕੀ ਤੁਸੀਂ ਸਾਰੇ ਪਾਸੋਂ ਦੇਖ ਰਹੇ ਹੋ। ਜਿਹਨੂੰ ਵੀ ਗੱਡੀ ਇਹ ਪਸੰਦ ਆਈ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਲੁਧਿਆਣੇ ਜਾਓ ਜੀ, ਤੇ ਜਦੋਂ ਗੱਡੀ ਫਿੱਟ ਆ ਜੂਗੀ ਉਹ ਤੋਂ ਬਾਅਦ ਮਾਲਕ ਨੇ ਆਖਿਆ ਰੇਟ ਬਹਿ ਕੇ ਕਰ ਲਾਂਗੇ। ਬਾਕੀ ਮਾਲਕ ਨੇ ਕਿਹਾ ਸਾਰਾ ਕੰਮ ਜਿੰਨੇ ਫਿਲਟਰ ਹੁੰਦੇ ਆ ਸਾਰੇ ਚੇਂਜ ਨੇ, ਮੁਗਲੈਲ ਸਰਵਿਸ ਹੋਈ ਹੈ ਤੇ ਮਾੜਾ ਮੋਟਾ ਜਿੰਨਾ ਵੀ ਕੰਮ ਹੁੰਦਾ ਸੀ ਛੋਟੇ ਤੋਂ ਛੋਟਾ ਮਾਲਕ ਨੇ ਕਰਵਾ ਰੱਖਿਆ ਸੀ। ਤੇ ਕੋਈ ਪਹਿਲਾਂ ਗੱਲ ਕਰਨਾ ਚਾਹੁੰਦਾ ਗੱਡੀ ਬਾਰੇ ਤਾਂ ਅਠਾਨਵੇਂ ਇੱਕ ਸੌ ਤਰਤਾਲੀ ਇਕੱਤੀ ਤਿੰਨ ਸੌ ਸੱਤ ਇਹ ਓਨਰ ਦਾ ਨੰਬਰ ਹੈਗਾ। ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜਿੰਨੀਆਂ ਕੁ ਗੱਡੀਆਂ ਤੁਸੀਂ ਹੁਣ ਤੱਕ ਦੇਖੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਵੀਡੀਓ 'ਚ ਜਰੂਰ ਕਮੈਂਟ ਕਰਿਓ ਜੀ। ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰ ਦਿਆ ਕਰੋ। ਤੇ ਵੀਡੀਓ ਸਮਾਪਤ ਨਹੀਂ ਹੋਈ ਹਲੇ, ਮੁੱਕੀ ਨਹੀਂ ਹੈਗੀ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਆਪਾਂ ਵਾਰੀ ਸਿਰ ਗੱਲ ਕਰ ਹੀ ਰਹੇ ਹਾਂ ਜੀ। ਬਾਕੀ ਆਪਣੇ ਚੈਨਲ ਦਾ WhatsApp number ਆ, ਤੁਸੀਂ ਨੋਟ ਕਰ ਲਓ। ਪਹਿਲਾਂ ਵੀ ਤੁਹਾਨੂੰ ਮੈਂ ਇੱਕ ਦੋ ਵਾਰੀ ਦੱਸਤਾ ਜੀ, ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਕੋਈ ਵੀ ਮਸ਼ੀਨਰੀ ਹੈ ਤੁਹਾਡੇ ਕੋਲੇ, ਚਾਹੇ ਬੁਲਟ ਹੈ, ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ ਤੇ ਫੋਟੋਆਂ ਆਪਣੇ WhatsApp number ਤੇ ਭੇਜ ਦਿਆ ਕਰੋ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ ਜੀ। ਤੇ ਵੀਡੀਓ ਜੇ ਤੁਸੀਂ ਡੇਲੀ ਆਪਣੀ ਦੇਖਣਾ ਚਾਹੁੰਦੇ ਹੋ ਤੇ ਆਪਾਂ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ ਹਰ ਰੋਜ਼। ਥੱਲੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਨਵੀਂ ਤੋਂ ਨਵੀਂ ਵੀਡੀਓ ਹਰ ਰੋਜ਼ ਦੇਖਣ ਵਾਸਤੇ। ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਥੱਲੇ ਮਿਲ ਗਿਆ ਹੋਊਗਾ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਆਲਟੋ ਗੱਡੀ ਦੀ। ਦੋ ਹਜ਼ਾਰ ਅਠਾਈ ਤੱਕ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਗੱਡੀ ਪੂਰੀ ਸੋਹਣੀ ਆਪਾਂ ਲੈ ਕੇ ਪਹੁੰਚੀ ਹੈ। ਨੱਬੇ ਹਜ਼ਾਰ ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈਗੀ। ਰੋੜੀ ਸਿਰਸਾ ਮਾਲਕ ਦਾ ਏਰੀਆ ਗਾ, ਨੱਬੇ ਹਜ਼ਾਰ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਅੰਦਰੋਂ ਵੀ ਗੱਡੀ ਸੋਹਣੀ ਹੈ, ਬਾਹਰੋਂ ਵੀ ਪੂਰੀ ਵਧੀਆ ਟੌਪ ਕਲਾਸ ਆਪਾਂ ਨੂੰ ਗੱਡੀ ਮਿਲੂਗੀ। ਬੰਪਰ ਬੂੰਪਰ ਤੁਸੀਂ ਚੈੱਕ ਕਰ ਲਓ, ਬਾਕੀ ਅੰਦਰੋਂ ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ। ਸੋਹਣੀ ਗੱਡੀ ਹੈ ਜੀ, ਮਾਲਕ ਨੇ ਚਲਾਈ ਵਧੀਆ ਹੋਈ ਹੈ।
ਗੱਡੀ ਮਾਲਕ ਨੇ ਪੂਰੇ ਸ਼ੌਂਕ ਨਾਲ ਰੱਖੀ ਹੋਈ ਹੈ। ਬਾਕੀ ਤੁਸੀਂ ਚਾਰੇ ਪਾਸੇ ਦੇਖ ਰਹੇ ਹੋ ਜੀ, ਜਿਹਨੂੰ ਵੀ ਗੱਡੀ ਪਸੰਦ ਆ ਰਹੀ ਹੈ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਏਰੀਏ 'ਚ ਜਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਫਰਮਾਇਸ਼ ਤੇ ਆਪਾਂ ਜਿੰਨੀਆਂ ਗੱਡੀਆਂ ਲੈ ਕੇ ਪਹੁੰਚਦੇ ਹਾਂ, ਤੁਹਾਡੀ ਡਿਮਾਂਡ ਤੇ ਹੀ ਲੈ ਕੇ ਪਹੁੰਚਦੇ ਹਾਂ ਜੀ। ਜਿੰਨੀਆਂ ਗੱਡੀਆਂ ਤੁਸੀਂ ਦੇਖੀਆਂ, ਤੁਸੀਂ ਕਮੈਂਟ ਕੀਤੇ ਸੀਗੇ, ਤੁਹਾਡੇ ਕਮੈਂਟਾਂ ਨੂੰ ਹੀ ਦੇਖ ਕੇ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਤੇ ਤੁਹਾਨੂੰ ਹਰ ਰੋਜ਼ ਮੈਂ ਕਹਿਣਾ ਹੁੰਦਾ ਵੀ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿਹੜੀ ਮਸ਼ੀਨਰੀ ਚਾਹੀਦੀ ਹੈ, ਕਮੈਂਟ ਕਰ ਦਿਆ ਕਰੋ ਇੱਕ ਵਾਰੀ। ਤੇ ਜਿਹਨੇ ਇਹ ਗੱਡੀ ਖਰੀਦਣੀ ਹੈ ਜੀ, ਕਿਸੇ ਨੂੰ ਵੀ ਪਸੰਦ ਆਈ ਹੈ, ਤਾਂ ਨੰਬਰ ਓਨਰ ਦਾ ਛਿਆਸੀ ਅੱਠ ਸੌ ਉਨਤਾਲੀ ਪੈਂਤੀ ਅੱਠ ਸੌ ਬਿਆਲੀ ਨੰਬਰ ਤੇ ਗੱਲ ਕਰ ਲਿਓ, ਜਾ ਕੇ ਦੇਖ ਲਿਓ ਤੇ ਖਰੀਦ ਸਕਦੇ ਹੋ ਜੀ। ਹੁਣ ਆਪਾਂ ਗੱਲ ਕਰਾਂਗੇ ਜੀ ਵੈਗਨਰ ਗੱਡੀ ਦੀ। ਸੀ ਐਨ ਜੀ ਕਿੱਟ ਲੱਗੀ ਹੋਈ ਹੈ, ਕਾਪੀ ਤੇ ਚੜੀ ਹੋਈ ਹੈ, ਮਾਡਲ ਦੋ ਹਜ਼ਾਰ ਦਸ ਆਪਾਂ ਨੂੰ ਦੇਖਣ ਨੂੰ ਮਿਲੂਗਾ। ਪੈਂਹਠ ਹਜ਼ਾਰ ਰੁਪਿਆ ਓਨਰ ਦੇ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਲੋਟ ਖੜੀ ਹੈ ਗੱਡੀ, ਪਚੱਤਰ ਅੱਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਚਲਾਉਣ 'ਚ ਵਧੀਆ ਗੱਡੀ ਆ। ਤੇ ਰੰਗ ਦੇਖ ਲਓ ਜੀ, ਚਿੱਟੇ ਰੰਗ 'ਚ ਹੈ ਤੇ ਟਾਇਰ ਆਪਾਂ ਨੂੰ ਪਚੱਤਰ ਅੱਸੀ ਪੈਸੇ ਮਿਲ ਜਾਣਗੇ। ਤੇ ਅੰਦਰੋਂ ਵੀ ਗੱਡੀ ਠੀਕ ਹੈ, ਬਾਹਰੋਂ ਵੀ ਠੀਕ ਹੈ, ਚਲਾਉਣ 'ਚ ਵੀ ਕੋਈ ਦਿੱਕਤ ਹੈ ਨਹੀਂ। ਤੇ ਸਟਾਰਟਿੰਗ ਪੂਰੀ ਵਧੀਆ ਸੀ, ਬੈਟਰੀ ਪੂਰੀ ਵਧੀਆ ਦੇਖਣ ਨੂੰ ਮਿਲ ਜੂਗੀ। ਬਾਕੀ ਸੀਟ ਕਵਰ ਵਗੈਰਾ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜਾਣਗੇ। ਅਸੈਸਰੀ ਸਾਰੀ ਚੜੀ ਹੋਈ ਹੈ। ਬਾਕੀ ਤੁਸੀਂ ਗੱਲ ਕਰ ਸਕਦੇ ਹੋ ਮਾਲਕ ਨਾਲ, ਜੇ ਕੋਈ ਗੱਲ ਕਿਸੇ ਵੀ ਤਰ੍ਹਾਂ ਦੀ ਤੁਸੀਂ ਕਰਨਾ ਚਾਹੁੰਦੇ ਹੋ। ਮਾਲਕ ਦਾ ਮੋਬਾਈਲ ਨੰਬਰ ਹੈ ਜੀ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ। ਗੱਲ ਤੁਸੀਂ ਆਪ ਹੀ ਕਰ ਲਿਓ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਸੀਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਸਾਰੀਆਂ ਗੱਡੀਆਂ ਆਪਾਂ ਦੇਖ ਹੀ ਲਈਆਂ ਸੀ, ਕੱਲੀ ਕੱਲੀ ਮਸ਼ੀਨਰੀ ਦੀ ਕੱਲੀ ਕੱਲੀ ਗੱਲ ਤੁਹਾਨੂੰ ਮੈਂ ਦੱਸਤੀ ਵੀਡੀਓ 'ਚ, ਤੇ ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਸਾਰਿਆਂ ਦੇ ਨੋਟ ਕਰਵਾਤੇ। ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਹੈ, ਕੋਈ ਵੀ ਗੱਡੀ ਤੁਹਾਨੂੰ ਪਸੰਦ ਆਈ ਹੈ, ਤੁਹਾਡੇ ਲਾਗੇ ਤਾਗੇ ਖੜੀ ਹੈ, ਤਾਂ ਕਰੋ ਗੱਲ ਮਾਲਕ ਨਾਲ, ਜਾ ਕੇ ਦੇਖੋ, ਰੇਟ ਮੌਕੇ ਤੇ ਹੋ ਜਾਊਗਾ ਤੇ ਖਰੀਦੋ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਬਾਕੀ ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਹੈ ਤਾਂ ਕਮੈਂਟ ਜ਼ਰੂਰ ਕਰ ਦਿਓ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰ ਦਿਓ। ਤੇ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੁਝ ਵੀ ਆ ਵੇਚਣ ਵਾਸਤੇ, ਆਪਣੇ ਕੋਲੇ ਭੇਜ ਦਿਓ ਆਪਣੇ ਵਟਸਐਪ ਨੰਬਰ ਤੇ।